ਹੈਗੀਆਂ ਨੇ ਪਿੰਡ ਦੇ ਵਿੱਚ। ਇਹਦਾ ਮਤਲਬ ਚਾਰ ਪੰਜ ਬਹੂਆਂ ਚੰਗੀਆਂ ਨੇ ਜਿਹੜੀਆਂ ਸੇਵਾ ਕਰਦੀਆਂ ਨੇ ਬੇਬੇ ਦੀਆਂ, ਹਨਾ? ਸੱਸਾਂ ਨਹੀਂ ਚੰਗੀਆਂ, ਸੱਸਾਂ ਦਾ ਤਾਂ ਹੀ ਤਾੜੀ ਮਾਰਨੀਆਂ ਜੇ ਨੂੰਹ ਅਗਲੀ ਮਾੜੀ ਮੋਟੀ ਸੇਵਾ ਕਰਦੀ ਹੋਊ। ਚੰਗੀਆਂ ਸੱਸਾਂ ਕਿਉਂ ਮਾਰਨਗੀਆਂ ਜਦੋਂ ਨੂੰਹ ਇਦਾਂ ਇਦਾਂ ਕਿਵੇਂ ਹੋ ਜੂ ਯਾਰ ਤੂੰ ਲੈ, ਐਦਾਂ ਨਹੀਂ ਹੁੰਦਾ ਹੁੰਦਾ ਉਹ ਸਿਸਟਮ ਇੱਥੇ ਨਹੀਂ ਚੱਲਦਾ ਹੈਗਾ ਸਾਡੇ ਪਿੰਡਾਂ 'ਚ, ਹਨਾ? ਹਾਂ, ਉਹ ਅਸੀਂ ਇਕੱਲੇ ਵਿਦੇਸ਼ਾਂ ਦੇ ਵਿੱਚ ਹੀ ਕਹਿੰਦੇ, ਇੱਕ ਦੂਜੇ ਨੂੰ ਸਮਝਦੇ ਸਮਝਦੇ ਨਹੀਂ, ਪ੍ਰੈਕਟੀਕਲ ਘੱਟ ਹੀ ਆ ਉਹਨਾਂ ਗੱਲਾਂ ਦੇ। ਅਸੀਂ ਕਹਿੰਦੇ ਬੰਦਾ ਆਪ ਚੰਗਾ ਫੇਰ ਹੀ ਦੂਜਿਆਂ ਲਈ ਤਾੜੀ ਮਾਰੂ। ਮੈਂ ਕਿਹਾ ਅਸੀਂ ਇਕੱਲਾ ਕਹਿੰਦੇ ਹੁੰਦੇ ਆ, ਕਰਦੇ ਕਰਦੇ ਨਹੀਂ ਹੁੰਦੇ। ਹੁਣ ਉਹ ਕੁੜੀਆਂ ਤਾੜੀ ਮਾਰੋ ਜਿਨ੍ਹਾਂ ਦੀ ਸੱਸ ਬਹੁਤ ਚੰਗੀ ਆ। ਕੁੜੀਆਂ ਦੀ ਗਿਣਤੀ ਜ਼ਿਆਦਾ, ਕੁੜੀਆਂ ਨੇ ਵਿਚਾਰੀਆਂ ਨੇ ਡਰਦੀਆਂ ਨੇ ਮਾਰਤੀ ਹੋਣੀ ਆ ਵੀ ਕਲੇਸ਼ਾਂ ਨਾਲ ਬੈਠੀ ਆ ਫੇਰ ਕਲੇਸ਼ ਪਾਊ, ਹਨਾ? ਜਦੋਂ ਕਿਤੇ ਬਾਈ ਮੈਂ ਕੁੜੀਆਂ ਨੂੰ ਤਾੜੀ ਮਾਰਨ ਵਾਸਤੇ ਕਹਿਣਾ ਨਾ, ਜੈਂਟਸ ਮਹਿਕਮਾ ਨਾਲ ਦੀ ਨਾਲ ਆਪਦੇ ਘਰ ਵਾਲੀ ਬੰਨੀ ਦੇਖਦੇ ਆ, ਦੇਖਾਂ ਮੇਰੀ ਮਾਂ ਬਾਰੀ ਤਾੜੀ ਮਾਰੀ ਕਿ ਨਹੀਂ ਮਾਰੀ। ਕਿਉਂਕਿ ਬਾਈ ਜੀ ਬੇਬੇ ਨੂੰ ਕਹਿਣ ਦੀ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਮੇਰੇ ਘਰ ਵਾਲੀ ਵਾਰੀ ਕਿਉਂ ਨਹੀਂ ਤਾੜੀ ਮਾਰੀ। ਪੜ੍ਹੀ ਲਿਖੀ ਮੁਟਿਆਰ ਪਿੰਡ ਦੇ ਵਿੱਚ ਵਿਆਹੀ ਜਾਵੇ, ਘਰ ਵਾਲੇ ਦਾ ਸਿਰ ਖਾ ਖਾ ਕੇ ਖਾ ਖਾ ਕੇ ਖਾ ਖਾ ਕੇ ਸ਼ਹਿਰ ਵਿੱਚ ਵਸਣ ਲਈ ਮਜਬੂਰ ਕਰ ਦਿੰਦੀ ਹੈ। ਦੋਨੋਂ ਮੀਆਂ ਬੀਵੀ ਸ਼ਹਿਰ 'ਚ ਰਹਿੰਦੇ ਨੇ। ਮਹੀਨੇ ਕੁ ਬਾਅਦ ਜਦੋਂ ਕਿਤੇ ਮੁੰਡੇ ਦਾ ਦਿਲ ਕਰਦਾ ਕਿ ਭਗਵਾਨ ਨੇ ਬੇਬੇ ਨੂੰ ਮਿਲਾਈਏ, ਕਹਿੰਦੀ ਮੈਂ ਨਹੀਂ ਜਾਂਦੀ। ਕਹਿੰਦਾ ਕਿਉਂ ਨਹੀਂ ਜਾਂਦੀ? ਕਹਿੰਦੀ ਜਦ ਮੈਂ ਜਾਵਾਂ ਪਿੰਡ ਤੇਰੇ ਬੂਹੇ ਵੱਲ ਭੱਜੀ ਆਉਂਦੀ ਆ ਵੀ ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗੱਲ ਘੁੱਟ ਕੇ ਜੱਫੀ ਪਾ ਲੈਂਦੀ ਆ, ਸਾਰਾ ਕੁਝ ਲਬੇੜ ਦਿੰਦੀ ਆ, ਗੋਹੇ ਦੀ ਸਮੈਲ ਚਾਰ ਚਾਰ ਦਿਨ ਨਹੀਂ ਜਾਂਦੀ, ਮੈਂ ਤੇਰੇ ਪਿੰਡ ਕਹਿੰਦੀ ਤਾਂ ਨਹੀਂ। ਉਹ ਮੁੰਡਾ ਬੜੀ ਸਿਆਣੀ ਗੱਲ ਕਹਿੰਦਾ, ਜਿਹੜੀ ਕਿ ਹਰ ਇੱਕ ਗੱਭਰੂ ਦੇ ਹਰ ਇੱਕ ਨੌਜਵਾਨ ਦੇ ਲੜ ਨਾ ਪੱਲੇ ਨਾ ਬੰਨਣ ਵਾਲੀ ਗੱਲ ਹੈ ਕਿ ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਨਹੀਂ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ।
ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ ਬੂਹੇ ਵੱਲ ਭੱਜੀ ਆਉਂਦੀ ਆ। ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ
ਪਿਆਰ ਬਜ਼ੁਰਗਾਂ ਦਾ,
ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟਕਾਈ, ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ ਦਿੰਦੀ, ਸੱਸ ਜੀਨ ਪਾਉਣ ਨਹੀਂ ਦਿੰਦੀ, ਪੰਜਾਬੀ ਸੂਟ ਪਵਾਉਂਦੀ। ਤੇਰੀ ਬੇਬੇ ਲਿੱਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ।